ਅੱਜ ਸ਼ਾਮੀ ਮੋਗਾ ਲੁਧਿਆਣਾ ਰੋਡ ਤੇ ਇੱਕ ਟਰੱਕ ਨੰਬਰ P B ਬਾਰਾਂ T ਨੜਿੰਨਵੇਂ ਪਚਾਸੀ ਸੜਕ ਤੋਂ ਥੱਲੇ ਮੋਗਾ ਰੋ- ਰੋਡ ਵੱਲ ਨੂੰ ਖੜਾ ਸੀਗਾ। ਇਹਦੇ ਪਿੱਛੋਂ ਲੁਧਿਆਣਾ ਰੋਡ ਵੱਲੋਂ ਇੱਕ ਆਈ ਟਵੰਟੀ ਕਾਰ, ਜਿਸ ਦਾ ਨੰਬਰ P B zero ਪੰਜ A A ਸਤਾਨਵੇਂ ਸੌ, ਬੜੀ ਤੇਜ਼ ਰਫ਼ਤਾਰ ਨਾਲ ਆਈ, ਜਿਹੜੀ ਕਿ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਜਾਂ ਕਿੱਦਾਂ ਹੋਇਆ, ਉਹਦੇ ਵਿੱਚ ਤਿੰਨ ਵਿਅਕਤੀ ਸਵਾਰ ਸੀਗੇ, ਬੜੀ ਬੁਰੀ ਤਰ੍ਹਾਂ ਆ ਕੇ ਟਰੱਕ ਦੇ ਪਿੱਛੇ ਵੱਜ ਗਈ ਆ। ਉਹਦੇ ਵਿੱਚ ਅਜੀਤ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਜੀਰਾ, ਹਾਕਮ ਸਿੰਘ ਤੇ ਗੁਰਜੀਤ ਸਿੰਘ, ਇਹ ਤਿੰਨੇ ਬੰਦੇ ਬੜੀ ਬੁਰੀ ਤਰ੍ਹਾਂ ਇੰਜਰਡ ਹੋ ਗਏ ਸੀਗੇ, ਜਿਹਦੇ ਵਿੱਚ ਹਾਕਮ ਸਿੰਘ ਦੀ ਡੈਥ ਹੋ ਗਈ ਹੈ ਤੇ ਸਾਨੂੰ ਇੰਟੀਮੇਸ਼ਨ ਆ ਗਈ ਹੈ ਕਿ ਜਿਹੜਾ ਹਾਕਮ ਸਿੰਘ ਦੀ ਡੈੱਡ ਬੋਡੀ ਉੱਥੇ ਸਿਵਲ ਹਸਪੀਟਲ ਆ, ਦੂਜਾ ਜਿਹੜਾ ਇੰਜਰਡ ਬੰਦਾ ਉਹ ਹੈਗਾ ਹੈ ਉੱਥੇ ਮੈਡੀਸਿਟੀ। ਅਸੀਂ ਪੁਲਿਸ ਪਾਰਟੀ ਡਿਪਿਊਟ ਕਰ ਦਿੱਤੀ ਆ, ਉਹਨਾਂ ਦੇ ਬਿਆਨ ਹਾਸਲ ਕਰਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਟ੍ਰੈਫਿਕ ਨਿਰਵਿਘਨ ਚੱਲ ਰਹੀ ਹੈ। ਧੰਨਵਾਦ।